ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਖੇਤਰੀ ਪਾਰਟੀ ਦੀ ਸਰਕਾਰ ਜੇ ਬਣਦੀ ਹੈ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਹੁੰਦਾ ਹੈ, ਇਹਨਾਂ ਨੂੰ ਵੀ ਸਹੂਲਤਾਂ ਮਿਲਦੀਆਂ, ਪਿੰਡ ਦੇ ਵਿਕਾਸ ਦੇ ਕੰਮ ਵੀ ਆਉਂਦੇ ਤੇ ਸੂਬਾ ਵੀ ਤਰੱਕੀ ਕਰਦਾ ਹੈ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ, ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਿੰਡ ਝਾਮਕੇ ਦੇ ਬਹੁਤ ਹੀ ਸਤਿਕਾਰਯੋਗ ਵੀਰੋ ਤੇ ਭੈਣੋ, ਇੱਥੇ ਪਹੁੰਚੀ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਰਪੰਚ ਸਾਹਿਬ, ਪੰਚਾਇਤ, ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਮਾਝੇ ਦੀ ਧੀ ਮਾਣ ਮਹਿਸੂਸ ਕਰ ਰਹੀ ਹੈ ਕਿ ਪਹਿਲੀ ਵਾਰੀ ਤੁਹਾਡੇ ਪਿੰਡ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਮੇਰੇ ਇੱਥੇ ਮਾਝੇ ਦੇ ਭੈਣ ਭਰਾਵਾਂ ਦੇ, ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋਣ ਦਾ ਮੈਨੂੰ ਇਹ ਮੌਕਾ ਮਿਲਿਆ। ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ। ਆਪ ਦੇ ਕੀਮਤੀ ਸਮਾਂ ਤੋਂ ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ, ਖਾਸ ਤੌਰ ਤੇ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੂੰ ਤੜਕੇ ਕੰਮਕਾਜ ਵਾਧੂ ਹੁੰਦੇ ਨੇ, ਲੇਕਿਨ ਫੇਰ ਵੀ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਇੱਥੇ ਆਏ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੀ ਆਪਣੀ ਖੇਤਰੀ ਪਾਰਟੀ ਬਹੁਤ ਵੱਡੀ ਲੜਾਈ ਵੀ ਲੜ ਰਹੀ ਹੈ ਤੇ ਚਾਰੋਂ ਪਾਸੋਂ ਇਹ ਦਿੱਲੀ ਦੀ ਪਾਰਟੀਆਂ ਨੇ ਪਿਛਲੇ 9-10 ਸਾਲਾਂ ਤੋਂ ਤੁਸੀਂ ਦੇਖਿਆ ਕਿ ਕਿਵੇਂ ਸਾਡੀ ਪਾਰਟੀ ਤੇ ਘੇਰਾ ਪਾ ਕੇ ਰੱਖਿਆ। ਜਿਹੜੀ ਪਾਰਟੀ ਅਕਾਲ ਤਖਤ ਸਾਹਿਬ ਤੋਂ ਵਰਸਾਈ ਹੋਈ 105 ਸਾਲ ਸਭ ਤੋਂ ਪੁਰਾਣੀ ਪਾਰਟੀ, ਪੰਜਾਬ ਤੇ ਪੰਜਾਬੀਆਂ ਦੀ ਆਵਾਜ਼, ਜਿਨ੍ਹਾਂ ਦੀ ਲੀਡਰਸ਼ਿਪ ਨੇ ਲੰਬੀ ਲੰਬੀ ਕੈਦਾਂ ਕੱਟੀਆਂ, ਤੁਹਾਡੇ ਵੱਡੇ ਵਡੇਰਿਆਂ ਨੇ ਖੂਨ ਪਸੀਨੇ ਡੋਲ੍ਹ ਕੇ ਇਸ ਪਾਰਟੀ ਦਾ ਝੰਡਾ 105 ਸਾਲਾਂ ਤੋਂ ਬੁਲੰਦ ਰੱਖਿਆ। ਉੱਥੇ ਝੂਠ ਮਾਰਨ ਵਾਲੀ ਪਾਰਟੀਆਂ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸਿੱਖਾਂ ਦੇ ਕਤਲੇਆਮ ਕੀਤੇ, ਜਿਨ੍ਹਾਂ ਨੇ ਝੂਠ ਮਾਰ ਕੇ ਲਾਰੇ ਲਾ ਕੇ ਸਰਕਾਰਾਂ ਬਣਾਈਆਂ ਤੇ ਲੋਕਾਂ ਦਾ ਬਣਦਾ ਹੋਇਆ ਹੱਕ, ਉਸ ਖਜ਼ਾਨੇ ਨੂੰ ਲੁੱਟ ਕੇ ਆਪ ਦੇ ਘਰ ਭਰੇ। ਲੇਕਿਨ ਇਹਨਾਂ 9 ਸਾਲਾਂ 'ਚ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਉਹ ਸ਼ਾਇਦ ਪੰਜਾਬ ਨੇ ਪਹਿਲੇ ਕਦੇ ਦੇਖੇ ਨਹੀਂ। ਕਾਲੇ ਦੌਰ ਤੋਂ ਬਾਅਦ ਸਭ ਤੋਂ ਮਾੜਾ ਕਾਲਾ ਦੌਰ ਮੈਂ ਇਹਨਾਂ 8-9 ਸਾਲਾਂ ਨੂੰ ਮੈਂ ਕਹਿੰਦੀ ਹਾਂ, ਜਿਹੜੇ ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ, ਕਿਉਂਕਿ ਦਿੱਲੀ ਵਿੱਚ ਸਾਰੇ ਇਕੱਠੇ ਨੇ, ਇੰਡੀਆ ਅਲਾਇੰਸ ਦਾ ਹਿੱਸਾ ਨੇ, ਉੱਥੇ ਇਕੱਠੇ ਵੋਟਾਂ ਪਾਉਂਦੇ, ਦੇਸ਼ 'ਚ ਇਕੱਠੇ ਲੜਾਈਆਂ ਲੜਦੇ ਨੇ ਤੇ ਇੱਥੇ ਪੰਜਾਬ 'ਚ ਆ ਕੇ ਕਹਿੰਦੇ ਅਸੀਂ ਵੱਖ ਹਾਂ। ਵੱਖ ਕੋਈ ਨਹੀਂ ਹੈਗੇ, ਸਾਰੇ ਇਕੱਠੇ ਨੇ, ਇੱਕ ਦੂਜੇ ਦੇ ਖਿਲਾਫ ਕੋਈ ਨਹੀਂ ਬੋਲੂਗਾ, ਇਕੱਠੇ ਹੋ ਕੇ ਅਕਾਲੀ ਦਲ ਨੂੰ ਹੀ ਭੰਡਣਗੇ, ਕਿਉਂਕਿ ਨਿਸ਼ਾਨਾ ਇੱਕੋ ਹੈ ਕਿ ਖੇਤਰੀ ਪਾਰਟੀ ਦੀ ਸਰਕਾਰ ਕਿਤੇ ਨਾ ਬਣ ਜਾਏ, ਕਿਉਂਕਿ ਖੇਤਰੀ ਪਾਰਟੀ ਦੀ ਸਰਕਾਰ ਜੇ ਬਣਦੀ ਹੈ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਹੁੰਦਾ ਹੈ, ਇਹਨਾਂ ਨੂੰ ਵੀ ਸਹੂਲਤਾਂ ਮਿਲਦੀਆਂ, ਪਿੰਡ ਦੇ ਵਿਕਾਸ ਦੇ ਕੰਮ ਵੀ ਆਉਂਦੇ ਤੇ ਸੂਬਾ ਵੀ ਤਰੱਕੀ ਕਰਦਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਹੱਥ ਵਿੱਚ ਉਹ ਤਾਕਤ ਤੇ ਸ਼ਕਤੀ ਹੁੰਦੀ ਜਿਹਦੇ ਨਾਲ ਤੁਸੀਂ ਸਰਕਾਰਾਂ ਬਣਾਉਂਦੇ ਹੋ, ਤੇ ਜਿਹੋ ਜਿਹੀ ਸਰਕਾਰ ਤੁਸੀਂ ਬਣਾਉਂਦੇ ਹੋ, ਫਿਰ 5 ਸਾਲ ਉਹ ਤੁਹਾਨੂੰ ਭੋਗਣਾ ਪੈਂਦਾ ਹੈ।
ਜੇ ਆਪਾਂ ਕਾਂਗਰਸ ਦੇ ਲਾਰੇ 'ਚ ਘਰ ਘਰ ਨੌਕਰੀ ਦੇ ਦਾਂਗੇ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦੇ, ਜੇ ਇਹਨਾਂ ਝੂਠ ਦੇ ਝਾਂਸੇ 'ਚ ਆ ਗਏ ਤੇ 5 ਸਾਲ ਫਿਰ ਕਾਂਗਰਸੀਆਂ ਨੇ ਕਿਹਦੇ ਘਰ 'ਚ ਕਿਹਦੇ ਮੁੰਡੇ ਨੂੰ ਨੌਕਰੀ ਦਿੱਤੀ? ਕਿਹੜਾ ਤੁਹਾਡੇ ਪਿੰਡ ਦੇ ਕਿਸਾਨ ਦਾ ਕਰਜ਼ਾ ਮਾਫ ਕੀਤਾ? ਅੱਜ ਜਦ ਵੋਟ ਮੰਗਣ ਆਵਾਂਗੇ, ਕੀ ਆਪਾਂ ਇਸ ਗੱਲ ਬਾਰੇ ਸੋਚਾਂਗੇ ਨਹੀਂ? ਜਦੋਂ ਨਵੀਂ ਗੱਲਾਂ ਸੁਣਾ ਕੇ ਆਪਾਂ ਵੋਟ ਮੰਗਾਂਗੇ। ਤੇ ਉਹਨਾਂ ਦੀ ਭਾਈਵਾਲ ਆ ਝਾੜੂ, ਜਿੰਨਾ ਝੂਠ ਇਹਨਾਂ ਨੇ ਬੋਲਿਆ, ਆ ਭੈਣ ਕੰਚਨਪ੍ਰੀਤ ਨੇ ਦੱਸਿਆ, ਬੀਬੀਆਂ ਨੇ ਤਾਂ ਸਭ ਤੋਂ ਵੱਡਾ ਧੋਖਾ ਤੁਹਾਡੇ ਨਾਲ ਇਸ ਝਾੜੂ ਨੇ ਕੀਤਾ। 1000 ਰੁਪਏ ਦੇ ਸੁਪਨੇ ਦਿਖਾ ਕੇ ਕਈ ਬੀਬੀਆਂ ਨੇ ਪਹਿਲੀ ਵਾਰ ਜਿਹੜੇ ਪੰਥ ਦੇ ਨਾਲ ਐ ਡਟ ਕੇ ਖੜੇ ਹੋਏ ਪਰਿਵਾਰ ਸੀ, ਉਹਨਾਂ ਨੇ ਵੀ ਵੋਟਾਂ ਪਾਤੀਆਂ ਵੀ 1000 ਰੁਪਏ ਆਊਗਾ। 45,000 ਰੁਪਇਆ ਤੁਹਾਡਾ ਬਕਾਇਆ ਖੜਿਆ ਹੈ, 45 ਪੈਸੇ ਤੁਹਾਡੇ ਅਕਾਊਂਟ 'ਚ ਨਹੀਂ ਆਏ। ਕਿਹੜੇ ਮੂੰਹ ਦੇ ਨਾਲ ਤੁਹਾਡੇ ਕੋਲ ਵੋਟਾਂ ਮੰਗਣ ਆਏ? ਕੀ ਇਹਨਾਂ ਦੇ ਬਾਰੇ ਆਪਾਂ ਨੂੰ ਸੋਚਣਾ ਨਹੀਂ ਚਾਹੀਦਾ? ਕਦੇ ਕਹਿ ਦਿੰਦੇ ਰੰਗਲਾ ਪੰਜਾਬ, ਕੀ ਆਹ ਰੰਗਲਾ ਪੰਜਾਬ ਹੈ ਤੁਹਾਡੇ ਤਰਨਤਾਰਨ 'ਚ? ਪੰਜ ਪੰਜ ਯੂਨੀਅਨਾਂ ਬੈਠ ਕੇ ਧਰਨੇ 'ਚ ਬੈਠੀ ਹੋਈਆਂ। ਜਿਹੜਾ ਕਹਿੰਦਾ ਸੀ ਕਿਸੇ ਦੀ ਪੱਗ ਨਹੀਂ ਲੱਥੂਗੀ, ਕਿਸੇ ਦੀ ਚੁੰਨੀ ਨਹੀਂ ਖਿੱਚੀ ਜਾਊਗੀ, ਕੱਚੇ ਪੱਕੇ ਹੋ ਜਾਣਗੇ, ਫਿਰ ਇੰਨੇ ਧਰਨੇ ਕਾਹਨੂੰ, ਜਾਮ ਕਾਹਨੂੰ ਕੀਤਾ ਹੋਇਆ ਤਰਨਤਾਰਨ ਨੂੰ? ਰੰਗਲਾ ਪੰਜਾਬ, ਬਾਹਰੋਂ ਮੁੰਡੇ ਆ ਕੇ ਇੱਥੇ ਕੰਮ ਕਰ ਰਹੇ। ਕਿਹੜਾ ਪਰਿਵਾਰ ਹੈ ਜਿਹਦਾ ਪੜ੍ਹਿਆ ਲਿਖਿਆ ਬੱਚਾ ਬਾਹਰ ਨਹੀਂ ਭੱਜਿਆ ਹੋਇਆ? ਹਰ ਪੱਖੋਂ ਝੂਠ, ਕੱਟੜ ਇਮਾਨਦਾਰ। ਕੱਟੜ ਇਮਾਨਦਾਰੀ ਦੀ ਸਬੂਤ ਦੇਖ ਲਿਆ, DIG ਭੁੱਲਰ ਦੇ ਘਰੋਂ ਕਿੰਨੇ ਨੋਟ ਮਿਲੇ। ਤੁਹਾਨੂੰ ਕਿੱਥੋਂ 1000 ਰੁਪਇਆ ਮਿਲ ਜਾਣਾ ਸੀ? ਆਹੀ ਚੱਕੀ ਜਾ ਰਹੇ ਨੇ ਤੁਹਾਡੇ 1000 ਰੁਪਏ ਦਾ। ਇਹ ਤਾਂ ਇੱਕ DIG ਸੀਗਾ, ਕਿੰਨੇ ਹੋਰ ਹੈਗੇ? ਤੇ ਤਾਰਾਂ ਕਿੱਥੇ ਜੁੜੀਆਂ ਨੇ? ਸਰਕਾਰ ਦੇ ਮੰਤਰੀਆਂ ਦੇ ਨਾਲ। ਇਹਨਾਂ ਦੀ ਕੱਟੜ ਇਮਾਨਦਾਰੀ। ਭਗਤ ਸਿੰਘ ਦਾ ਨਾਂ ਵਰਤਦੇ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਅਸ਼ਲੀਲ ਵੀਡੀਓ ਤਾਂ ਦੇਖੋ ਕਿਹੜੀ ਵਾਇਰਲ ਹੋ ਰਹੀਆਂ ਨੇ। ਭਗਤ ਸਿੰਘ ਨੂੰ ਸ਼ਰਮਨਾਕ। ਕੱਲ੍ਹ ਇਹ ਸਾਰਿਆਂ ਨੂੰ ਵਰਤ ਕੇ, ਝੂਠ ਮਾਰ ਕੇ, ਇਹਨਾਂ ਦੋਵਾਂ ਪਾਰਟੀਆਂ ਨੇ ਇਕੱਠੇ ਹੋ ਕੇ ਤੁਹਾਡੀ ਉਸ ਖੇਤਰੀ ਪਾਰਟੀ ਨੂੰ ਭੰਡਿਆ, ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਮਾਰ ਕੇ ਵੋਟਾਂ ਨਹੀਂ ਲਿੱਤੀਆਂ। ਜੇ ਤੁਸੀਂ ਆਪਣੀ ਖੇਤਰੀ ਪਾਰਟੀ ਦਾ ਸਾਥ ਦਿੱਤਾ, ਬਾਦਲ ਸਾਹਿਬ ਦੀ ਸਰਕਾਰ ਬਣਾਈ, ਤੇ ਜੇ ਪੰਜਾਬ 'ਚ ਕਿਤੇ ਬੁਢਾਪਾ ਪੈਨਸ਼ਨ ਨਾਮ ਦੀ ਚੀਜ਼ ਨਹੀਂ ਹੁੰਦੀ ਸੀ, ਬਾਦਲ ਸਾਹਿਬ ਨੇ ਬੁਢਾਪਾ ਪੈਨਸ਼ਨ ਲਾਗੂ ਕੀਤੀ। ਇਹਨਾਂ ਨੇ ਤਾਂ ਕਿਹਾ ਸੀ 2500 ਕਰ ਦਾਂਗੇ, ਦਵਾਨੀ ਮਿਲੀ 9 ਸਾਲਾਂ 'ਚ 2500? ਤਾਂ ਕਿਸੇ ਨੇ ਦੇਖਿਆ ਨਹੀਂ ਬਜ਼ੁਰਗ ਨੇ। ਜੇ ਬਾਦਲ ਸਾਹਿਬ ਨੇ ਕਿਹਾ ਪੈਨਸ਼ਨ ਦੇ ਨਾਲ ਗਰੀਬ ਧੀਆਂ ਵਾਸਤੇ ਸ਼ਗਨ ਦੇਵਾਂਗੇ, ਜਿੰਨੀ ਦੇਰ ਸਰਕਾਰ ਸੀਗੀ ਸ਼ਗਨ ਦੇ ਚੈੱਕ ਆਉਂਦੇ ਸੀ, ਅੱਜ ਦੱਸੋ ਜੇ ਆਉਂਦੇ ਨੇ ਕਿ ਨਹੀਂ? ਜੇ ਕਿਹਾ ਆਟੇ ਦਾਲ ਦੇ ਕਾਰਡ ਦਵਾਂਗੇ ਤੇ ਕਿਸੇ ਨੂੰ ਦੁਬਾਰਾ ਨਹੀਂ ਮੰਗਣਾ ਪਿਆ, ਜਿਹਨੇ ਮੰਗਿਆ ਲੱਖਾਂ ਦੀ ਗਿਣਤੀ 'ਚ ਬਣਾ ਕੇ ਦਿੱਤੇ। 30 ਕਿਲੋ ਕਣਕ ਦਿੰਦੇ ਸੀਗੇ ਦਾਲ ਦੇ ਨਾਲ, ਤੇ ਕਾਂਗਰਸੀਆਂ ਨੇ ਆ ਕੇ ਪਹਿਲੇ ਕਾਰਡ ਕੱਟੇ, ਉਹਨਾਂ ਦੇ ਮੰਤਰੀ ਨੇ ਚੱਕ ਕੇ ਕਾਰਡ ਕੱਟ ਕੇ ਤੁਹਾਡਾ ਗਰੀਬਾਂ ਦਾ ਰਾਸ਼ਨ ਵੇਚ ਕੇ ਮੋਟੇ ਪੈਸੇ ਕਮਾ ਕੇ ਆਸ਼ੂ ਜੇਲ੍ਹ ਕੱਟ ਕੇ ਆਇਆ। ਮੰਤਰੀ ਦਾ ਨਾਂ ਆਸ਼ੂ ਸੀ, ਜੇਲ੍ਹ ਕੱਟ ਕੇ ਇੰਨੇ ਪੈਸੇ ਕਮਾ ਗਿਆ ਗਰੀਬ ਦਾ ਰਾਸ਼ਨ ਖਾ ਕੇ। ਤੇ ਇਹਨਾਂ ਝਾੜੂ ਵਾਲਿਆਂ ਨੇ ਤੇ ਬਾਕੀ ਇਹੋ ਜਿਹਾ ਝਾੜੂ ਮਾਰਿਆ ਕਿ 30 ਕਿਲੋ ਕਣਕ ਨੂੰ ਲਾ ਕੇ 5 ਕਿਲੋ 'ਚ ਖੜਾ ਕਰਤਾ, ਉਹ ਵੀ ਕਿਹਦਾ ਕਾਰਡ ਹੈਗਾ ਤੇ ਕਿਹਦਾ ਨਹੀਂ ਹੈ।
ਇਹ ਬਦਲਾਵ ਲਈ ਵੋਟਾਂ ਪਾਈਆਂ ਸੀ ਆਪਾਂ। ਬਾਦਲ ਸਾਹਿਬ ਨੇ ਗਰੀਬ ਬੱਚਿਆਂ ਨੂੰ ਸਾਈਕਲਾਂ ਦਿੱਤੀਆਂ, ਵਜ਼ੀਫੇ ਦਿੱਤੇ। ਇਹਨਾਂ ਦਾ ਵਜ਼ੀਫਾ ਦਾ ਮੰਤਰੀ ਵਜ਼ੀਫੇ ਵੀ ਖਾ ਗਿਆ ਬੱਚਿਆਂ ਦੇ, ਉਹਨਾਂ ਦੀ ਪੜ੍ਹਾਈ ਕਰਤੀ। ਹਰ ਚੀਜ਼ ਨੂੰ ਮੋਟਰਾਂ ਦੇ ਕਨੈਕਸ਼ਨ ਆਹੀ ਖਜ਼ਾਨਾ ਸੀਗਾ। ਕਿਸਾਨਾਂ ਵਾਸਤੇ ਕੀ ਨਹੀਂ ਕੀਤਾ ਬਾਦਲ ਸਾਹਿਬ ਨੇ? ਮੋਟਰ ਦੇ ਕਨੈਕਸ਼ਨ ਹੋ, ਬਿਜਲੀ ਦੇ ਮੋਟਰਾਂ ਦੇ ਬਿੱਲ ਮਾਫ ਕਰਨੇ ਹੋਣ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਣਾ ਹੋਏ, ਭਾਵੇਂ ਕਿਸਾਨਾਂ ਦੇ ਵੱਡੇ ਮਸਲੇ ਹੋਣ ਜਾਂ ਤੁਹਾਡੇ ਪਿੰਡ 'ਚ ਹੀ ਮੈਂ ਤੁਹਾਨੂੰ ਪੁੱਛਦੀ ਹਾਂ, ਜੇ ਤੁਹਾਡਾ 12ਵੀਂ ਦਾ ਸਕੂਲ ਬਣਿਆ, ਕਿਹਨੇ ਬਣਾਇਆ? 24 ਘੰਟੇ ਬਿਜਲੀ ਢਾਣੀਆਂ ਨੂੰ ਕਿਹਨੇ ਦਿੱਤੀ? ਪੀਣ ਦਾ ਪਾਣੀ ਕਿਹਨੇ ਦਿੱਤਾ? ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ। ਤੇ ਸ਼ਰਮ ਆਉਂਦੀ ਹੈ ਕਿ ਇਹੋ ਜਿਹੇ, ਸਤਿ ਸ੍ਰੀ ਅਕਾਲ, ਸ਼ਰਮ ਆਉਂਦੀ ਹੈ ਕਿ ਇਹੋ ਜਿਹੇ ਹਰਮੀਤ ਸੰਧੂ ਵਰਗੇ ਲੀਡਰ, ਇੱਕ ਪਾਰਟੀ ਇੱਕ ਮਾਂ ਦੀ ਤਰ੍ਹਾਂ ਹੁੰਦੀ ਹੈ। ਅੱਜ ਜੇ ਮੈਂ ਚਾਰ ਵਾਰੀ ਐਮਪੀ ਬਣੀ ਹਾਂ, ਇਹ ਮੇਰੀ ਮਾਂ ਪਾਰਟੀ ਨੇ ਮੈਨੂੰ ਟਿਕਟ ਦੇ ਨਾਲ ਨਵਾਜਿਆ, ਤਾਂ ਕਰਕੇ ਮੈਂ ਕਿਸੇ ਦੇ ਆਪਣੇ ਇਲਾਕੇ 'ਚ ਸੇਵਾ ਕਰਕੇ ਦੂਜੀ ਵਾਰੀ ਜਿੱਤਣ ਜੋਗੇ, ਤੀਜੀ ਵਾਰੀ ਜਿੱਤਣ ਜੋਗੇ ਹੋਏ। ਮੇਰੇ ਵਿੱਚ ਨਹੀਂ ਕੋਈ ਖਾਸੀਅਤ। ਜੇ ਹਰਮੀਤ ਸੰਧੂ ਨੂੰ ਚੱਕ ਕੇ ਪਾਰਟੀ ਨੇ ਟਿਕਟ ਦੇ ਨਾਲ ਨਵਾਜਿਆ, ਅਹੁਦਿਆਂ ਦੇ ਨਾਲ ਬਖਸ਼ਿਆ, ਉਹਨੂੰ ਸੀਪੀਐਲ ਬਣਾਇਆ, ਕੀ ਮੰਤਰੀ ਸੀਗਾ? ਹਾਂ, ਸੀਪੀਐਲ ਮੰਤਰੀ ਤੱਕ ਇਹਨੂੰ ਬਣਾਇਆ। ਤੇ ਮੌਕਾ ਪ੍ਰਸਤੀ ਦੇਖੋ, ਪਾਰਟੀ ਦੇ ਪਿੱਛੇ ਛੁਰਾ ਖੋਭ ਕੇ ਚੜ੍ਹ ਗਿਆ ਦੂਜੀ ਗੱਡੀ 'ਚ। ਇਸ ਕਰਕੇ ਨਹੀਂ ਚੜ੍ਹਿਆ ਕਿ 8 ਮਹੀਨਿਆਂ 'ਚ ਤੁਹਾਡਾ ਕੁਝ ਸਵਾਰਨਾ ਹੈ। ਜਿਹੜੀ ਪਾਰਟੀ ਨੇ 4 ਸਾਲ ਕੁਝ ਨਹੀਂ, ਕੱਖ ਨਹੀਂ ਸਵਾਰਿਆ ਪੰਜਾਬ ਦਾ, ਉਹਨੇ 4 ਮਹੀਨੇ, 8 ਮਹੀਨੇ, 10 12 ਰਹਿ ਗਏ ਨੇ, ਇੱਕ ਝੋਨੇ ਦੀ ਫਸਲ ਰਹਿ ਗਈ, ਅਗਲੇ ਝੋਨੇ ਦੀ ਫਸਲ 'ਚ ਤਾਂ ਜਾਬਤਾ ਲੱਗ ਜੂਗਾ, ਕੀ ਸਵਾਰ ਲੈਣਾ ਇਹਨੇ? ਇਹ ਆਪਣੇ ਘਰ ਨੂੰ ਸਵਾਰਨ ਵਾਸਤੇ ਗਿਆ। ਇੱਕ ਤੁਹਾਡੇ ਕੋਲ ਇੱਕ ਧਰਮੀ ਫੌਜੀ ਦੇ ਪਰਿਵਾਰ ਦੇ ਇੱਕ ਬਹੁਤ ਹੀ ਕਾਬਿਲ ਉਮੀਦਵਾਰ ਕੈਂਡੀਡੇਟ ਤੁਹਾਡੇ ਕੋਲ ਭੇਜੇ ਨੇ। ਧਰਮੀ ਫੌਜੀ ਉਹ ਜਿਨ੍ਹਾਂ ਨੇ 84 ਦੇ ਸਮੇਂ 'ਚ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹਮਲੇ ਕੀਤੇ ਕਾਂਗਰਸ ਪਾਰਟੀ ਨੇ, ਉਸ ਟਾਈਮ ਆਪਦਾ ਬੈਰਕ ਛੱਡ ਕੇ ਆਪਦੇ ਧਰਮ ਦੀ ਖਾਤਰ ਉਹਨਾਂ ਨੇ ਆਪਦਾ ਸਭ ਕੁਝ ਠੁਕਰਾ ਕੇ ਇੱਥੇ ਪਹੁੰਚ ਕੇ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੀ, ਲੇਕਿਨ ਡਟੇ ਰਹੇ, ਖੜੇ ਰਹੇ। ਕਿ ਅੱਜ ਕੌਮ ਦਾ ਫਰਜ਼ ਨਹੀਂ ਬਣਦਾ ਸੀ ਸਾਰੀ ਪਾਰਟੀਆਂ ਦਾ ਕਿ ਧਰਮੀ ਫੌਜੀ ਨੂੰ ਜੇ ਨਿਵਾਜਿਆ ਕਿਸੇ ਪਾਰਟੀ ਨੇ, ਆਪਾਂ ਸਾਰੇ ਉਹਨਾਂ ਦਾ ਸਾਥ ਦਈਏ? ਮੈਂ ਤਾਂ ਕਹਿੰਦੀ ਇਹ ਸਭ ਤੋਂ ਪੰਥਕ ਇਲਾਕਾ ਹੈਗਾ, ਇਹ ਪੰਥਕ ਇਲਾਕੇ ਤੋਂ ਹੀ ਲੋਕੀ ਸ਼ੁਰੂਆਤ ਕਰਦੇ ਨੇ ਕਿ ਧਰਮੀ ਫੌਜੀ ਜਿਨ੍ਹਾਂ ਨੇ ਸਭ ਕੁਝ ਕੁਰਬਾਨ ਕੀਤਾ, ਤੇ ਇੱਕ ਬੀਬੀ ਵਾਸਤੇ ਕਿੰਨਾ ਔਖਾ ਹੁੰਦਾ ਜੇ ਘਰ ਦਾ ਮੁਖੀ ਆਪਣਾ ਕੰਮ ਕਾਜ ਛੱਡ ਦੇ ਤਾਂ ਕਿਵੇਂ ਔਖੇ ਸੌਖੇ ਹੋ ਕੇ ਬੱਚੇ ਪਾਲਣੇ, ਘਰ ਪਾਲਣਾ, ਨੌਕਰੀ ਕਰਨੀ, ਕਿੰਨਾ ਔਖਾ ਹੁੰਦਾ ਹੈ, ਤੁਸੀਂ ਸਮਝ ਸਕਦੇ ਹੋ। ਇੱਕ ਬੀਬੀ ਨੂੰ ਬਾਹਰ ਨਿਕਲ ਕੇ ਕੰਮ ਕਰਨਾ ਸੌਖਾ ਨਹੀਂ ਹੁੰਦਾ। ਤੇ ਅੱਜ ਬੀਬੀਆਂ ਜੇ ਸਾਥ ਨਹੀਂ ਦੇਣਗੀਆਂ ਤਾਂ ਆਪਾਂ ਕਿੱਥੋਂ ਆਸ ਰੱਖੀਏ? ਤੇ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ, ਇੱਕ ਪੜ੍ਹੀ ਲਿਖੀ ਬੀਬੀ ਰੰਧਾਵਾ ਜੀ, ਜਿਹੜੇ ਪ੍ਰਿੰਸੀਪਲ ਰੰਧਾਵਾ ਜੀ ਤੁਹਾਡੇ ਕੋਲ ਕੈਂਡੀਡੇਟ ਬਣ ਕੇ ਆਏ ਨੇ, ਬੀਬੀਆਂ ਦੇ ਸਮੱਸਿਆ ਇੱਕ ਬੀਬੀ ਸਮਝ ਸਕਦੀ ਹੈ। ਮੈਂ ਆਪਣੇ ਹਲਕੇ 'ਚ ਜਦ ਮੈਂ ਪਹਿਲੀ ਵਾਰੀ ਖੜੀ ਸੀ, ਮੇਰੇ ਪ੍ਰੋਗਰਾਮਾਂ 'ਚ ਇਕੱਲੇ ਬੰਦੇ ਹੁੰਦੇ ਸੀ। ਜਦ ਮੈਂ ਦੂਜੀ ਵਾਰੀ ਖੜੀ, ਅੱਧੇ ਪ੍ਰੋਗਰਾਮ 'ਚ ਜਿਵੇਂ ਅੱਜ ਬੀਬੀਆਂ ਬੈਠੀਆਂ ਅੱਧੀਆਂ ਹੋ ਗਈਆਂ। ਤੇ ਅੱਜ ਜਿਹੜੇ ਮੇਰੇ ਪ੍ਰੋਗਰਾਮ ਹੁੰਦੇ, ਵਿਰਲਾ ਬੰਦਾ ਦਿਖਦਾ, ਸਾਰੀ ਬੀਬੀਆਂ ਭਰੀਆਂ, ਮੈਨੂੰ ਜਿਤਾਉਂਦੀਆਂ ਹੀ ਮੇਰੀ ਭੈਣਾਂ ਹੈਗੀਆਂ।
ਤੇ ਜੇ ਭੈਣਾਂ ਠਾਣ ਲੈਣੀ, ਇਹਨਾਂ ਨੇ ਆਮ ਆਦਮੀ ਦੀ 92 ਬਣਾਤੀ, ਇੱਕ ਹੋਰ ਜੇ ਹਰਮੀਤ ਵੀ ਬਣ ਜਾਊਗਾ, ਤੁਹਾਡਾ ਕੁਝ ਨਹੀਂ ਹੋਣਾ। ਜੇ ਬੀਬੀ ਪ੍ਰਿੰਸੀਪਲ ਰੰਧਾਵਾ ਜੀ ਬਣ ਜਾਣਗੇ, ਮੈਂ ਦਾਅਵੇ ਨਾਲ ਕਹਿ ਸੀ ਹਵਾ ਦਾ ਰੁਖ ਤੁਸੀਂ ਸਾਰੇ ਮੋੜੋਗੇ, ਕਿਉਂਕਿ ਇਹਨਾਂ 92 ਤੇ ਦੀ ਹਨੇਰੀ ਜਿਹੜੀ ਚੱਲ ਰਹੀ ਹੈ, ਸਾਮ ਦਾਮ ਦੰਡ ਭੇਦ ਆ। ਕਹਿੰਦਾ ਮਨੀਸ਼ ਸਿਸੋਡੀਆ ਇੱਥੇ ਆ ਕੇ ਝੂਠ ਸੱਚ ਕਹਿੰਦਾ, ਧੱਕਾ ਕਰੋ, ਪਰਚੇ ਕਰੋ, ਪੈਸੇ ਵੰਡੋ, ਝੂਠ ਬੋਲੋ, ਸਾ ਇਲੈਕਸ਼ਨ ਜਿੱਤਣਾ। ਇਹ ਇਕੱਲੇ ਜਿੱਤਣ ਵਾਸਤੇ ਲੋਟੂ ਟੋਲਾ ਇੱਥੇ ਆਇਆ ਹੈਗਾ। ਪੰਜਾਬ ਨੂੰ ਲੁੱਟ-ਲੁੱਟ ਕੇ ਖੋਖਲਾ ਕਰ ਛੱਡਿਆ, 2 ਲੱਖ ਕਰੋੜ ਦਾ ਕਰਜ਼ਾ ਚਾੜਤਾ, 12,500 ਕਰੋੜ ਆ ਹੜ੍ਹਾਂ ਦੇ ਪੈਸੇ ਉਹ ਵੀ ਛੱਕ ਗਏ। ਹੁਣ ਜ਼ਮੀਨਾਂ ਕਬਜ਼ਾ ਕਰਨ ਨੂੰ ਫਿਰਦੇ ਨੇ, ਲੈਂਡ ਪੂਲਿੰਗ ਦੇ ਨਾਂ 'ਚ ਕਦੇ ਪੰਚਾਇਤਾਂ ਦੀ, ਕਦੇ ਸ਼ਹਿਰਾਂ ਦੀ। ਇਹਨਾਂ ਦਾ ਤਾਂ ਹੈ ਕਿ ਬਿਲਕੁਲ ਨਿਚੋੜ ਕੇ ਪੰਜਾਬ ਨੂੰ ਜਿੰਨਾ ਲੁੱਟ ਸਕਦੇ ਲੁੱਟ ਕੇ ਖਾ ਕੇ ਛੱਕ ਜਾਓ, ਫਿਰ ਬਚੂਗਾ ਕੀ ਪੰਜਾਬੀਆਂ ਵਾਸਤੇ? ਸੋ ਅੱਜ ਮੈਂ ਬੇਨਤੀ ਕਰਦੀ, ਅੱਜ ਵੀ ਦੇਖ ਲਓ, ਹੜ੍ਹਾਂ ਦੇ ਨਾਲ ਜਦ ਨੁਕਸਾਨ ਹੋਇਆ, ਜਾ ਕੇ ਸਾਰਾ ਹਸਪਤਾਲ 'ਚ ਦਾਖਲ ਮੁੱਖ ਮੰਤਰੀ ਹੋ ਗਏ। ਤੇ ਲੋਕਾਂ ਦੀ ਬਾਂਹ ਫੜਨੀ ਸੀ, ਹਸਪਤਾਲ 'ਚ ਜਾ ਕੇ ਪੈ ਗਿਆ। ਤੇ ਕੌਣ ਆਇਆ ਲੋਕਾਂ ਦੀ ਮਦਦ ਵਾਸਤੇ? ਤੁਹਾਡੀ ਆਪਣੀ ਖੇਤਰੀ ਪਾਰਟੀ, ਜਿਨ੍ਹਾਂ ਦੇ ਨਾ ਤੇ ਸਰਕਾਰ ਸੀ, ਨਾ ਕੋਈ ਖਜ਼ਾਨਾ ਸੀ, ਨਾ ਕੋਈ ਪ੍ਰਸ਼ਾਸਨ ਸੀ, ਲੇਕਿਨ ਜਿੰਨੇ ਜੋਗੇ ਸੀਗੇ ਲੋਕਾਂ ਦੇ ਵਿੱਚ ਆ ਕੇ ਖੜੇ, ਡਟ ਕੇ ਜਿੰਨੀ ਮਦਦ ਕਰ ਸਕੇ, ਅੱਜ ਤਾਈਂ ਤੁਹਾਡੀ ਪਾਰਟੀ ਕਰੀ ਜਾ ਰਹੀ ਹੈ। ਇਹ ਹੁੰਦੀ ਹੈ ਖੇਤਰੀ ਪਾਰਟੀ ਜਿਹਦੇ ਵਿੱਚ ਦਰਦ ਹੁੰਦਾ ਹੈ ਆਪਣੇ ਵਾਸਤੇ। ਦਰਦ ਹੈਗਾ ਆਪਣੇ ਵਾਸਤੇ, ਕਿਉਂਕਿ ਤੁਸੀਂ ਸਾਡਾ ਪਰਿਵਾਰ ਹੋ। ਬਾਦਲ ਸਾਹਿਬ ਨੇ 18 ਸਾਲ 'ਚ ਕੈਦਾਂ ਕੱਟੀਆਂ, ਆਪਣੇ ਪਰਿਵਾਰ ਵਾਸਤੇ ਨਹੀਂ ਕੱਟੀ, ਕੋਈ ਡਕੈਤੀ ਕੀਤੀ ਸੀ, ਕੋਈ ਕਤਲ ਨਹੀਂ ਕੀਤਾ ਸੀ, ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ। ਤੇ ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ ਇਸ ਤਕੜੀ ਵਾਲੀ ਪਾਰਟੀ ਦਾ ਝੰਡਾ ਬੁਲੰਦ ਰੱਖਣਾ। ਅੱਜ ਮੈਂ ਉਹਨਾਂ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ, ਪਰਿਵਾਰਾਂ ਦਾ, ਜਿਨ੍ਹਾਂ ਨੇ ਹਰਮੀਤ ਦਾ ਸਾਥ ਛੱਡ ਕੇ, ਧੋਖੇਬਾਜ਼ਾਂ ਦਾ ਸਾਥ ਛੱਡ ਕੇ ਉਹ ਤਕੜੀ ਵਾਲੀ ਪਾਰਟੀ, ਖੇਤਰੀ ਪਾਰਟੀ ਦਾ ਸਾਥ ਦੇਣ ਦਾ ਫੈਸਲਾ ਕੀਤਾ, ਭਾਵੇਂ ਜਿੰਨੀ ਮਰਜ਼ੀ ਨੇੜਤਾ ਸੀ। ਮੈਂ ਇਹਨਾਂ ਦੀ ਦਾਤ ਦਿੰਦੀ ਹਾਂ। ਤੇ ਮੈਂ ਆਸ ਕਰਦੀ ਹਾਂ ਕਿ ਇਸ ਹਨੇਰੀ ਦਾ ਰੁਖ ਜਿਹੜਾ ਆਮ ਆਦਮੀ ਸੋਚਦਾ ਹੈ, ਸਾਮ ਦਾਮ ਦੰਡ ਦੇ ਲੋਕਾਂ ਨੂੰ ਡਰਾ ਧਮਕਾ ਕੇ, ਐਸਐਸਪੀ ਇਹੋ ਜਿਹੀ ਲਗਾਤੀ ਜਿਹਨੂੰ ਹੁਕਮ ਦਿੱਤੇ ਗਏ ਤੇਰੀ ਪ੍ਰਮੋਸ਼ਨ ਕੀਤੀ ਜਾਊਗੀ ਮੋਹਾਲੀ 'ਚ, ਤੂੰ ਵੀ ਭੁੱਲਰ ਦੀ ਤਰ੍ਹਾਂ ਮੋਟੇ ਕਮਾਈ ਕਰ ਲਈ, ਲੇਕਿਨ ਤਰਨ ਤਾਰਨ ਜਿਤਾ ਕੇ ਦੇ। ਅੱਜ ਕੰਚਨਪ੍ਰੀਤ ਵਰਗੇ ਬੱਚਿਆਂ ਦੇ ਉੱਤੇ, ਇਹਨਾਂ ਦੇ ਉੱਤੇ ਵੀ ਝੂਠੇ ਨਾਜਾਇਜ਼ ਪਰਚੇ ਕੀਤੇ ਜਾ ਰਹੇ ਨੇ। ਔਰ ਉਹੋ ਜਿਹੀ ਅਕਾਲੀ ਦਲ ਉਹੋ ਜਿਹੀ ਕੌਮ ਹੈ ਜਾਂ ਸਿੱਖ ਪੰਥ ਉਹੋ ਜਿਹੀ ਕੌਮ ਹੈ ਜਿੱਥੇ ਦੁਸ਼ਮਣਾਂ ਦੇ ਵੀ ਮਾਵਾਂ ਧੀਆਂ ਦਾ ਸਤਿਕਾਰ ਕੀਤਾ ਜਾਂਦਾ ਹੈ। ਤੇ ਇਹ ਤਾਂ ਸ਼ਾਬਾਸ਼ ਮੇਰੇ ਵੀਰ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਓ ਆਓ ਜੀ, ਜੀ ਆਇਆਂ ਨੂੰ ਤੁਹਾਨੂੰ।